ਸੋ ਅੱਜ ਪੰਜਾਬ ਰੋਡਵੇ ਪਨਬਾਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਗਈ ਆ ਜਿੰਦਾ ਮੁੱਖ ਮੰਤਵ ਸੀ ਕਿ ਜਿਹੜੀ ਪਿਛਲੇ ਦਿਨੀ 2 ਤਰੀਕ ਨੂੰ ਪੰਜਾਬ ਦੇ ਟਰਾਂਸਪੋਰਟ ਮਨਿਸਟਰ ਨਾਲ ਪੰਜਾਬ ਭਵਨ ਚੰਡੀਗੜ੍ਹ ਵਿਖੇ ਮੀਟਿੰਗ ਹੋਈ ਆ ਸੋ ਉਸ ਮੀਟਿੰਗ ਤੋਂ ਬਾਅਦ ਬੇਸੱਟਾ ਹੋਣ ਤੋਂ ਬਾਅਦ ਜਥੇਬੰਦੀ ਵੱਲੋਂ 6 7 ਤੇ 8 ਤਰੀਕ ਦੀ ਜਿਹੜੀ ਆ ਹੜਤਾਲ ਉਹ ਤੈਅ ਕੀਤੀ ਗਈ ਕਿ ਹੜਤਾਲ ਸੰਪੂਰਨ ਰੂਪ ਚ ਕੀਤੀ ਜਾਏਗੀ ਸੋ ਜਿੰਦਾ ਮੁੱਖ ਕਾਰਨ ਆ ਕਿ ਸਾਡੇ ਵਿਭਾਗ ਦੇ ਵਿੱਚ ਆਊਰਸੋਰਸਿੰਗ ਤੇ ਕੰਟਰੈਕਟ ਦੇ ਆਧਾਰ ਤੇ ਦੋ ਕੈਟਾਗਰੀਆਂ ਦੇ ਵਿੱਚ ਮੁਲਾਜ਼ਮ ਜਿਹੜੀ ਉਹ ਕੰਮ ਕਰ ਰਹੇ ਆ ਸੋ ਉਹਨਾਂ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਲਈ 1 ਜੁਲਾਈ 2024 ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਜਲੰਧਰ ਵਿਖੇ ਮੀਟਿੰਗ ਕਰਕੇ ਇੱਕ ਪਾਲਿਸੀ ਬਣਾਉਣ ਲਈ ਆਦੇਸ਼ ਦਿੱਤੇ ਗਿਆ ਸੀ ਇੱਕ ਮਹੀਨੇ ਦੇ ਵਿੱਚ ਉਹ ਚ ਪਾਲਿਸੀ ਬਣਾ ਕੇ ਮੁਲਾਜ਼ਮ ਪੱਕੇ ਕੀਤੇ ਜਾਣ ਸੋ ਨਾਲ ਦੀ ਨਾਲ ਹੋਰ ਮੰਗਾ ਸੀ ਜਿਵੇਂ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾ ਰਹੀਆਂ ਜਾਂ ਹੋਰ ਇਹੋ ਜਿਹੇ ਸਾਡੇ 7 ਮੰਗਾਂ ਦੇ ਉੱਤੇ ਚਰਚਾ ਹੋਈ ਸੀ ਸੋ ਪਾਲਿਸੀ ਬਣਾਉਣ ਦੀ ਬਜਾਏ ਟਰਾਂਸਪੋਰਟ ਮੰਤਰੀ ਵੱਲੋਂ ਇਸ ਮੀਟਿੰਗ ਦੇ ਵਿੱਚ ਸਾਡੇ ਹੜਤਾਲ ਦੇ ਨੋਟਿਸ ਜਾਣ ਦੇ ਬਾਵਜੂਦ ਇੱਕ ਮਹੀਨਾ ਪਹਿਲਾਂ ਅਸੀਂ ਨੋਟਿਸ ਭੇਜਿਆ ਉਸ ਤੋਂ ਬਾਅਦ ਪੰਜਾਬ ਦੇ ਸਮੂਹ ਐਮਐਲਏ ਨੂੰ ਮੰਗ ਪੱਤਰ ਦਿੱਤੇ ਪਰੰਤੂ ਸਾਡੀ ਮੰਗ ਜਿਹੜੀ ਉਸ ਮੀਟਿੰਗ ਦੇ ਵਿੱਚ ਸਾਨੂੰ ਬਿਠਾ ਤਾਂ ਛੱਡਿਆ ਪਰ ਸਾਡੀ ਮੰਗ ਤੇ ਜਾਂ ਸਾਡੇ ਮੰਗ ਪੱਤਰ ਤੇ ਚਰਚਾ ਤੱਕ ਨਹੀਂ ਕੀਤੀ ਸੋ ਜਿਸ ਦੇ ਰੋਸ ਵਿੱਚ ਅਸੀਂ ਆਪਣੇ ਪ੍ਰੋਟੈਸਟ ਕਰ ਰਹੇ ਹਾਂ ਸੋ ਸਾਡੀਆਂ ਮੰਗਾਂ ਤੇ ਅਸੀਂ ਕਲੀਅਰ ਕਰ ਦਈਏ ਵੀ ਕਿਹੜੀਆਂ-ਕਿਹੜੀਆਂ ਮੰਗਾਂ ਤੇ ਤੇ ਕਿਉਂ ਪ੍ਰੋਟੈਸਟ ਹੋ ਰਿਹਾ ਸੋ ਪੰਜਾਬ ਦੇ ਵਿਭਾਗਾਂ ਦਾ ਨੀਜੀਕਰਨ ਕਰ ਰਹੀ ਹੈ ਸਰਕਾਰ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਐ ਉਹਨਾਂ ਨੂੰ ਪੱਕੇ ਕਰਨ ਦੀ بجائے ਉਹਨਾਂ ਨੂੰ ਸਪੈਸ਼ਲ ਕਾਡਰ ਦੇ ਵਿੱਚ ਪਾ ਕੇ ਤੇ 10 ਸਾਲ ਵਾਲੀ ਪਾਲਿਸੀ ਲਿਆ ਕੇ ਜਿਹੜੀ ਟੀਚਰਾਂ ਉੱਪਰ ਪਿਛਲੇ ਦਿਨੀ ਲਾਗੂ ਕੀਤੀ ਉਹ ਪਾਲਿਸੀ ਦੇ ਵਿੱਚ ਸਪੈਸ਼ਲ ਕਾਡਰ ਚ ਲਿਆ ਕੇ ਕੋਈ ਵੀ ਬੈਨੀਫਿਟ ਨਹੀਂ ਦਿੱਤਾ ਜਾ ਰਿਹਾ ਸਿਰਫ 52 ਸਾਲ ਤੱਕ ਨੌਕਰੀ ਸਿਕਿਉਰ ਕਰਨਾ ਤੇ ਡੀ ਕੈਟਾਗਰੀ ਦੀ ਤਨਖਾਹ 20000 ਕਰਨਾ ਤੇ ਸੀ ਕੈਟਾਗਰੀ ਦੀ ਤਨਖਾਹ 15000 ਕਰਕੇ ਤੇ ਉਹਨਾਂ ਨੂੰ 25000 ਤੱਕ 5% ਦੇਣ ਦੀ ਗੱਲ ਕਰਦੀ ਹੈ ਸਰਕਾਰ ਜਦ ਕਿ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸਾਡੇ ਵਿਭਾਗਾਂ ਦੇ ਵਿੱਚ ਰੈਗੂਲਰ ਕੀਤਾ ਜਾਵੇ ਸਮੇਤ ਸਾਰੇ ਲਾਭਾਂ ਦੇ ਜਿਹੜੇ ਕਿ ਰੈਗੂਲਰ ਮੁਲਾਜ਼ਮਾ ਨੂੰ ਪਿਛਲੇ ਸਮੇਂ ਚ ਮਿਲਦੇ ਸੀ ਇਹ ਸਪੈਸ਼ਲ ਕਾਡਰ ਵਾਲੀ ਜਿਹੜੀ ਪਾਲਿਸੀ ਉਹ ਸਾਨੂੰ ਨਹੀਂ ਮਨਜ਼ੂਰ ਸੋ ਦੂਸਰੀ ਗੱਲ ਸੀ ਕਿ ਆਊਟ ਸੋਰਸਿੰਗ ਦੀ ਵੱਡੀ ਗਿਣਤੀ ਆ ਜਿਹੜੀ ਉਹ ਟਰਾਂਸਪੋਰਟ ਭਾਗ ਪੀਆਰਟੀਸੀ ਤੇ ਪਣਬਸ ਵਿੱਚ ਕੰਮ ਕਰਦੀ ਆ 6000 ਮੁਲਾਜ਼ਮ ਆ ਸੋ ਉਹਨਾਂ ਮੁਲਾਜ਼ਮਾਂ ਦੇ ਉੱਪਰ ਜਿਹੜੇ ਪਿਛਲੇ ਸਮੇਂ ਚ ਤਸ਼ੱਦਦ ਹੋ ਰਿਹਾ ਕਿਉਂਕਿ 4.5 ਤੋਂ ਲੈ ਕੇ 5 ਕਰੋੜ ਰੁਪ ਕੱਲੇ ਪਣ ਬਸਦਾ ਜਿਹੜਾ ਠੇਕੇਦਾਰ ਦਤਾਰ ਸਿਕਿਉਰਿਟੀ ਸਰਵਿਸ ਲੈ ਕੇ ਭੱਜ ਚੁੱਕਿਆ 7-8 ਕਰੋੜ ਰੁਪਏ ਸਿਕਿਉਰਿਟੀਆਂ ਦਾ ਲੈ ਕੇ ਭੱਜ ਗਿਆ ਉਹ ਵਿਭਾਗ ਨੇ ਹੁਣ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਹੁਣ ਨਵਾਂ ਠੇਕੇਦਾਰ ਹਰਿਆਣੇ ਤੋਂ हिसार ਤੋਂ ਸਾਈ ਨਾਮ ਸਿਕਿਉਰਿਟੀ ਸਰਵਿਸ ਠੇਕੇਦਾਰ ਲਿਆਂਦਾ ਗਿਆ ਕਹਿਣ ਤੋਂ ਭਾਵ ਕਿ ਦੁਬਾਰਾ ਫਿਰ ਮੁਲਾਜ਼ਮਾਂ ਦੀ 12-13 ਕਰੋੜ ਦੀ ਲੁੱਟ ਹੋ ਚੁੱਕੀ ਹੋਰ ਲੁੱਟ ਕਰਾਉਣ ਦੀ ਤਿਆਰੀ ਚੱਲ ਰਹੀ ਆ ਨਾਲ ਦੀ ਨਾਲ ਵਿਭਾਗ ਵਿੱਚ ਨਵੀਆਂ ਬੱਸਾਂ ਪਾਉਣ ਦੀ ਗੱਲ ਜਿੱਥੇ ਟ੍ਰਾਂਸਪੋਰਟ ਮੰਤਰੀ ਰੋਜ਼ ਹੀ ਖਬਰ ਲਵਾਉਂਦੇ ਨੇ ਉੱਥੇ ਬੱਸਾਂ ਕਿਹੜੀਆਂ ਪਾਈਆਂ ਜਾ ਰਹੀਆਂ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਕਿ ਇੱਕ ਪ੍ਰਾਈਵੇਟ ਆਪਰੇਟਰ ਪ੍ਰਾਈਵੇਟ ਮਾਲਕ ਆਪਣੀਆਂ ਬੱਸਾਂ ਦੇਣਗੇ ਇੱਕ ਬੱਸ ਨੂੰ ਇੱਕ ਕਿਲੋਮੀਟਰ ਦੇ 10 ਰੁਪਏ ਜਿਹੜੀ ਆਰਡਨਰੀ ਬੱਸਾਂ ਨੂੰ ਦਿੱਤੇ ਜਾਣਗੇ ਜਦਕਿ ਇੱਕ ਬੱਸ ਲਗਭਗ 15000 ਕਿਲੋਮੀਟਰ ਪ੍ਰਤੀ ਮਹੀਨੇ ਵਿੱਚ ਜਿਹੜਾ ਤੈਅ ਕਰਦੀ ਆ ਤੇ ਉਹ ਲਗਭਗ 1.5 ਲੱਖ ਰੁਪਏ ਤੋਂ ਪਲੱਸ ਹੈ ਜਿਹੜਾ ਇੱਕ ਮਹੀਨੇ ਦਾ ਲੈ ਕੇ ਜਾਊ ਤੇ 6 ਸਾਲ ਦਾ ਟੈਂਡਰ ਹੋਏਗਾ 6 ਸਾਲਾਂ ਬਾਅਦ ਮਾਲਕ ਬੱਸ ਵੀ ਲੈ ਜਾਊ ਤੇ 1.5 ਤੋਂ ਲੈ ਕੇ ਜਿਹੜਾ ਕਹਿ ਸਕਦੇ ਸਵਾ ਕਰੋੜ ਜਾਂ 1.5 ਕਰੋੜ ਰੁਪਈਆ ਜਿਹੜਾ ਉਹ ਵੀ ਪੈਸੇ ਜਿਹੜੇ ਆ ਪ੍ਰਾਈਵੇਟ অপারেਟਰ ਲੈ ਜੂ ਜਦ ਕਿ ਸਾਰਾ ਖਰਚਾ ਸਾਡਾ ਵਾ ਚਾਹੇ ਡੀਜ਼ਲ ਜਾਂ ਸਪੇਅਰ ਪਾਰਟ ਜਿਹੜਾ ਡੀਜ਼ਲ ਆ ਕਨੈਕਟਰ ਆ ਟੈਕਸ ਆ ਚਾਹੇ ਕੋਈ ਟਿਕਟਾਂ ਦਾ ਖਰਚਾ ਹੋ ਸਾਰਾ ਸਾਡਾ ਖਰਚਾ ਹੋਏਗਾ ਸੋ 1.5 ਕਰੋੜ ਰੁਪਇਆ ਪ੍ਰਾਈਵੇਟ ਆਪਰੇਟਰ ਨੂੰ ਲੁੱਟ ਕਰਾ ਕੇ ਤੇ ਬੱਸ ਵੀ ਉਹਨੂੰ ਦੇ ਦੇਣੀ ਜਦ ਕਿ ਨਵੀਂ ਬੱਸ ਜੇ ਸਰਕਾਰੀ ਖਜ਼ਾਨੇ ਚੋਂ ਪਾਈ ਜਾਵੇ ਤਾਂ 30 ਲੱਖ ਦੀ ਬੱਸ ਪੈਂਦੀ ਤੇ ਉਹ ਬੱਸ 15 ਸਾਲ ਤੱਕ ਲੋਕਾਂ ਨੂੰ ਸਹੂਲਤ ਦੇਈਦੀ ਵਿਭਾਗ ਚੱਲੇਗੀ ਸੋ ਅਸੀਂ ਉਹ ਕਿਲੋਮੀਟਰ ਸਕੀਮ ਬੱਸਾਂ ਬੰਦ ਕਰਾਉਣ ਦੇ ਰੋਸ ਚਿਆਂ ਵੀ ਉਹ ਬੰਦ ਹੋਣੀਆਂ ਚਾਹੀਦੀਆਂ ਉਹ ਨਹੀਂ ਚੱਲਣੀਆਂ ਚਾਹੀਦੀਆਂ ਉਹਨਾਂ ਨੂੰ ਬੰਦ ਕਰਾਉਣ ਵਾਲੇ ਪਾਸੇ ਆ ਸੋ ਨਾਲ ਦੀ ਨਾਲ ਟਰਾਂਸਪੋਰਟ ਮਾਫੀਆ ਬਹੁਤ ਵੱਡੇ ਪੈਦਰ ਤੇ ਹੈਵੀ ਹੋ ਚੁੱਕਾ ਉਹ ਟਰਾਂਸਪੋਰਟ ਮਾਫੀਆ ਹਰ ਸ਼ਹਿਰ ਦੇ ਵਿੱਚੋਂ ਤੁਸੀਂ ਬਸ ਸਟੈਂਡ ਆ ਉਸ ਬਸ ਸਟੈਂਡ ਦੇ ਵਿੱਚ ਵੀ ਉੱਥੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇੱਥੇ ਵੀ ਤੇ ਉਹ ਦਿੱਲੀ ਜਿਹੜੇ ਦਿੱਲੀ ਦੇ ਵਿੱਚ ਆ ਬਸ ਸਟੈਂਡ ਉਸ ਬਸ ਸਟੈਂਡ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਵਾ ਪ੍ਰਾਈਵੇਟ ਆਪਰੇਟਰਾਂ ਨੂੰ ਵੜਨ ਦੀ ਇਜਾਜ਼ਤ ਦੇ ਦਿੱਤੀ ਐ ਇੱਥੋਂ ਤੱਕ ਸਰਕਾਰ ਜਿਹੜੀ ਹੈ ਕਹਿ ਸਕਦੇ ਨੇ ਕਿ ਟਰਾਂਸਪੋਰਟ ਮਾਫੀਆ ਨੂੰ ਸ਼ਹਿ ਦੇ ਰਹੀ ਆ ਸੋ ਇਹਨਾਂ ਚੀਜ਼ਾਂ ਦੇ ਖਿਲਾਫ ਸਾਡਾ ਸੰਘਰਸ਼ ਜਿਹੜਾ ਲਗਾਤਾਰ ਜਾਰੀ ਆ ਜਿਹੜੇ ਸਾਡੇ ਮੁਲਾਜ਼ਮ ਨਵੇਂ ਭਰਤੀ ਕੀਤੇ ਗਏ ਜਾਂ ਕੁਝ ਮੁਲਾਜ਼ਮਾਂ ਨੂੰ ਕਿਸੇ ਕਾਰਨ ਕਰਕੇ ਸਸਪੈਂਡ ਜਾਂ ਫਰਕ ਕੀਤਾ ਸੀ ਜਦੋਂ ਉਹਨਾਂ ਨੂੰ ਬਹਾਲ ਕਰਦੇ ਉਹਨਾਂ ਦੀ ਤਨਖਾਹ ਦੇ ਵਿੱਚ ਵੱਡਾ ਕੱਟ ਲਾ ਕੇ ਉਹਨਾਂ ਨੂੰ ਤਨਖਾਹ ਮਾਤਰ 10000 ਰੁਪਏ ਜਾਂ 12000 ਰੁਪਏ ਦਿੱਤੀ ਜਾਂਦੀ ਆ ਸੋ ਉਹ ਤਨਖਾਹ ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ ਪਿਛਲੀਆਂ ਮੀਟਿੰਗਾਂ 'ਚ ਟ੍ਰਾਂਸਪੋਰਟ ਮੰਤਰੀ ਮੰਨਿਆ ਸੀ ਕਿ ਅਸੀਂ ਤਨਖਾਹ ਵਾਧਾ ਜਿਹੜਾ ਮੁਲਾਜ਼ਮਾਂ ਤੇ ਲਾਗੂ ਕਰਾਂਗੇ ਪਰ ਹੁਣ ਤੱਕ ਕੋਈ ਵੀ ਕਿਸੇ ਮੁਲਾਜ਼ਮ ਤੇ ਤਨਖਾਹ ਵਾਧਾ ਲਾਗੂ ਨਹੀਂ ਕੀਤਾ ਜਾ ਰਿਹਾ ਸੋ ਇਹ ਸਾਡੀਆਂ 6-7 ਮੰਗਾਂ ਨੇ ਜਿੰਨਾ ਮੰਗਾਂ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੇ ਕਿਹਾ ਸੀ ਕਿ ਇੱਕ ਮਹੀਨੇ ਦੇ ਵਿੱਚ ਉਹ ਚ ਹੱਲ ਕੀਤਾ ਜਾਵੇ ਪਰੰਤੂ ਅੱਜ 6 ਮਹੀਨੇ ਬੀਤਣ ਦੇ ਬਾਵਜੂਦ ਉਹਨਾਂ ਮੰਗਾਂ ਦਾ ਕੋਈ ਠੋਸਾ ਲੈ ਨਹੀਂ ਕੱਢਿਆ ਜਿੱਥੇ ਪੰਜਾਬ ਦੀ ਸਰਕਾਰ ਭਗ ਜਿਹੜੀ ਆ ਭਗਤ ਸਿੰਘ ਦੀ ਪੱਗ ਬੰਨ ਕੇ ਗੱਲ ਕਹੀ ਸੀ ਕਿ ਅਸੀਂ ਕਾਰਪੋਰੇਟ ਘਰਾਣਿਆਂ ਦੇ ਹੱਥੀ ਲੁੱਟ ਨਹੀਂ ਹੋਣ ਦਾਂਗੇ ਪਰੰਤੂ ਅੱਜ ਠੇਕੇਦਾਰ ਨੂੰ ਲਿਆ ਕੇ ਨਾਲ ਦੀ ਨਾਲ ਜਿਹੜੇ ਵਿਭਾਗਾਂ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾ ਕੇ ਤੇ ਪਿਛਲੇ ਦਿਨੀ ਬਿਆਨ ਵੀ ਸੁਣੇ ਤੁਸੀਂ ਸਾਡੇ ਮਾਨਯੋਗ ਟਰਾਂਸਪੋਰਟ ਮਿਨਿਸਟਰ ਦੇ ਕਿ ਸਾਡੇ ਠੇਕੇ ਤੇ ਜਿਹੜੇ ਬੱਸ ਸਟੈਂਡ ਨੇ ਉਹ ਵੀ ਠੇਕੇ ਤੇ ਦੇ ਦੇਣੇ ਆ ਸੋ ਕਹਿਣ ਤੋਂ ਭਾਵ ਵੀ ਕਾਰਪੋਰੇਟ ਘਰਾਣਿਆਂ ਨਾਲ ਵੱਡੇ ਪੱਧਰ ਤੇ ਯਾਰੀਆਂ ਪਾ ਕੇ ਸਾਡੇ ਵਿਭਾਗ ਦੀ ਲੁੱਟ ਹੋ ਰਹੀ ਆ ਸਾਡੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਨਾਂ ਤੇ ਉਹਨਾਂ ਨਾਲ ਧੋਖਾ ਕਰਨ ਦੀ ਤਿਆਰੀ ਕੀਤੀ ਆ ਸਰਕਾਰ ਨੇ ਕਿ ਉਹਨਾਂ ਨੂੰ ਸਿਰਫ ਡਾਊਨਕੇਟਰ ਪਾਲਿਸੀ ਦੇ ਵਿੱਚ ਪਾ ਕੇ ਤੇ 10 ਸਾਲ ਬਾਅਦ ਵੀ ਉਹਨਾਂ ਦੇ ਨਾਲ ਫਿਰ ਤੋਂ ਦੁਬਾਰਾ ਧੋਖਾ ਕੀਤਾ ਜਾਵੇ ਸੋ ਇਸ ਸ਼ੋਸ਼ਣ ਇਸ ਧੋਖੇ ਦੇ ਖਿਲਾਫ ਜਿਹੜੀ ਸਾਡੀ ਹੜਤਾਲ ਆ ਉਹ 6 ਤਰੀਕ ਤੋਂ ਸਟਾਰਟ ਹੋਏਗੀ 6 ਜਨਵਰੀ ਤੋਂ 6 ਜਨਵਰੀ ਤੋਂ ਲੈ ਕੇ ਅਸੀਂ ਆਪਣੀ ਜਿਹੜੀ ਹੜਤਾਲ ਆ 6 7 ਤੇ 8 ਤਰੀਕ ਨੂੰ ਤਿੰਨ ਰੋਜ਼ਾ ਕਰਾਂਗੇ ਜੇਕਰ ਕੋਈ ਠੋਸ ਹਲ ਨਹੀਂ ਨਿਕਲਦਾ ਤੇ ਇਹ ਹੜਤਾਲ ਅਨੁਮਿੱਥੇ ਸਮੇਂ ਦੀ ਵੀ ਹੋ ਸਕਦੀ ਆ ਤੇ 7 ਤਰੀਕ ਨੂੰ ਪੂਰੇ ਪੰਜਾਬ ਦੇ ਪੀਆਰਟੀਸੀ ਦੇ ਪਣਬੱਸ ਦੇ ਜਿੰਨੇ ਮੁਲਾਜ਼ਮ ਨੇ ਉਹ ਸਾਰੇ ਦੇ ਸਾਰੇ ਮੁਲਾਜ਼ਮ ਚੰਡੀਗੜ੍ਹ ਸੀਐਮ ਹਾਊਸ ਦੀ ਰਹਿਸ਼ ਅੱਗੇ ਜਾ ਕੇ ਧਰਨਾ ਦੇਣਗੇ ਤੇ ਸੀਐਮ ਸਾਹਿਬ ਨੂੰ ਪੁੱਛਣਗੇ ਕਿ ਜਿਹੜੀ ਤੁਸੀਂ ਕਮੇਟੀ ਬਣਾਈ ਜਾਂ ਜਿਹੜੇ ਵਾਅਦੇ ਕੀਤੇ ਸੀ ਲੋਕਾਂ ਨਾਲ ਉਹ ਕਿਉਂ ਨਹੀਂ ਪੂਰੇ ਕੀਤੇ ਸੋ ਇਹ ਸਾਡੇ ਪ੍ਰੋਟੈਸਟ ਜਾਂ ਪ੍ਰੋਗਰਾਮ ਨੇ ਸੋ ਸਾਡੇ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਭਰਾਤਰੀ ਕਿਸਾਨ ਜਥੇਬੰਦੀਆਂ ਤਿੰਨ ਚਾਰ ਕਿਸਾਨ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ ਨੇ ਉਹਨਾਂ ਵੱਲੋਂ ਵੀ ਸਾਨੂੰ ਸੰਪੂਰਨ ਹਮਾਇਤ ਦਿੱਤੀ ਗਈ ਆ ਕਿ ਅਸੀਂ ਹਮਾਇਤ ਕਰਾਂਗੇ ਇਸ ਸੰ ਕਿ ਕਿ ਕਿਸਾਨ ਤੇ ਜਿਹੜੇ ਮਜ਼ਦੂਰ ਮਲਾਜ਼ਮ ਨੇ ਉਹਨਾਂ ਦੀ ਏਕਤਾ ਸ਼ੁਰੂ ਤੋਂ ਜੁੜੀ ਹੋਈ ਆ ਚਾਹੇ ਅਸੀਂ ਜਿੰਨੇ ਕਿਸਾਨਾਂ ਦੇ ਸੰਘਰਸ਼ ਹੋਏ ਉਹਨਾਂ ਦੇ ਵਿੱਚ ਪੰਜਾਬ ਬੰਦ ਜਾਂ ਹੋਰ ਕਾਲ ਹੋਵੇ ਉਥੇ ਕਿਸਾਨਾਂ ਦੇ ਨਾਲ ਮਲਾਜ਼ਮ ਖੜਦੇ ਆ ਤੇ ਅੱਜ ਮਲਾਜ਼ਮ ਜਿਹੜੇ ਉਹ ਧੀਆ ਪੁੱਤ ਨੇ ਕਿਸਾਨਾਂ ਦੇ ਸੋ ਕਿਸਾਨ ਜਥੇਬੰਦੀਆਂ ਵੀ ਹਮਾਇਤ ਦੇ ਵਿੱਚ ਸਾਡੇ ਕੋਲ ਪਹੁੰਚੀ ਆ ਸੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ ਪੰਜਾਬ ਦੀਆਂ ਲਗਭਗ 3000 ਬੱਸਾਂ ਨੇ ਜਿਹੜੀਆਂ ਪੀਆਰਟੀਸੀ ਦੇ ਪਣ ਬੱਸ ਦੀਆਂ ਬੱਸਾਂ ਨੇ ਉਹ ਸੰਪੂਰਨ ਰੂਪ ਵਿੱਚ ਬੰਦ ਰਹਿਣਗੀਆਂ ਜਿਨ੍ਹਾਂ ਤੇ ਕੱਚੇ ਮੁਲਾਜ਼ਮ ਕੰਮ ਕਰਦੇ ਆ ਕਿਉਂਕਿ ਸਾਡੇ ਕੋਲ ਕੁਝ ਮੁਲਾਜ਼ਮ ਰੈਗੂਲਰ ਮੁਲਾਜ਼ਮ ਨਹੀਂ ਜਿਨ੍ਹਾਂ ਦੀ ਗਿਣਤੀ ਕਹਿ ਸਕਦੇ ਕਿ 5 ਤੋਂ 7% ਹੈ ਪੂਰੇ ਪੰਜਾਬ 'ਚ ਉਹ ਬੱਸਾਂ ਲਗਭਗ 100 200 ਬੱਸਾਂ ਜਿਹੜੀਆਂ ਉਹ ਚੱਲ ਸਕਦੀਆਂ ਬਾਕੀ ਸੰਪੂਰਨ ਵਿੱਚ ਸਾਰੇ ਦੇ ਸਾਰੇ ਮੁਲਾਜ਼ਮ ਜਿਹੜੇ ਆ ਉਹ ਹੜਤਾਲ ਤੇ ਹੋਣਗੇ ਜੀ ਕਿੰਨੇ ਕਰਮਚਾਰੀ ਇੰਟਰਨਲ ਕੱਚੇ ਸਾਡੇ ਕੱਚੇ ਮੁਲਾਜ਼ਮ ਜਿਹੜੇ ਆ 2000 ਦੇ ਕਰੀਬ ਕੰਟਰੈਕਟ ਤੇ ਤੇ 6000 ਮੁਲਾਜ਼ਮ ਜਿਹੜਾ ਬਾਹਰਸੋਰਸ ਸੇ ਸੰਪੂਰਨ ਬੱਸਾਂ ਜਿਹੜੀਆਂ ਪੀਆਰਟੀਸੀ ਦੇ ਪੰਨ ਵਸਦੀਆਂ ਉਹ ਬੰਦ ਰਹਿਣਗੀਆਂ ਜੀ ਕਿੰਨੇ ਵੇ ਘੜੀਆਂ ਜਿਹੜੇ ਬੱਸਾਂ ਦੀ ਹੜਤਾਲ ਚੱਲਦੀ ਤੇ ਕਿੰਨੇ ਵਜੇ ਤੱਕ ਚੱਲਦੀ ਹੈ ਸਾਡੀ ਜਿਹੜੀ ਬੱਸਾਂ ਦੀ ਹੜਤਾਲ ਹੈ ਜੀ 5 ਤਰੀਕ ਨੂੰ ਰਾਤ ਨੂੰ 12 ਵਜੇ ਸਟਾਰਟ ਹੋ ਜਾਣੀ ਕਿਉਂਕਿ 6 ਤਰੀਕ ਨੂੰ ਪਹਿਲੇ ਟਾਈਮ ਤੋਂ ਅਸੀਂ ਆਪਣੀਆਂ ਬੱਸਾਂ ਬੰਦ ਨੇ ਸੋ ਇਹਦੇ ਨਾਲ ਨਾਲੇ ਹੜਤਾਲ 3 ਦਿਨ ਵਾਸਤੇ ਕੀਤੀ ਜਾਏਗੀ ਜੇ 3 ਦਿਨ ਚ ਹੱਲ ਨਹੀਂ ਨਿਕਲਦਾ ਤੇ ਇਹ ਹੜਤਾਲ ਅਨਮਿੱਥੇ ਸਮੇਂ ਦੀ ਹੋਏਗੀ ਤੇ ਫਿਰ ਇਸ ਤੋਂ ਅਗਲਾ ਪ੍ਰੋਗਰਾਮ ਜਿਵੇਂ 7 ਤਰੀਕ ਨੂੰ ਅਸੀਂ ਚੰਡੀਗੜ੍ਹ ਦਾ ਪ੍ਰੋਗਰਾਮ ਦਿੱਤਾ ਜੇ 7 ਨੂੰ ਸਾਡਾ ਮਾਨਯੋਗ ਸੀਐਮ ਦੇ ਕਨਵੀਨਰ ਲਾਏ ਗਏ ਆ ਉਹਨਾਂ ਵੱਲ ਨੂੰ ਕੂਚ ਕਰਨਾ ਪਵੇ ਦਿੱਲੀ ਜਾਣ ਵਾਸਤੇ ਵੀ ਅਸੀਂ ਤਿਆਰ ਆ ਹੋ ਸਕਦਾ ਸਾਨੂੰ ਦਿੱਲੀ ਜਾ ਕੇ ਉਹਨਾਂ ਦਾ ਬੂਆ ਮਿਲਣਾ ਪਏ ਹਾਂ ਜੀ ਅਕਸਰ ਦੇਖਿਆ ਜਾਂਦਾ ਅਫਰੀਕਾ ਦੇ ਦਿੱਤੇ ਆਂਦੀਆਂ ਨੇ ਹੜਤਾਲ ਦੀ ਉਸ ਤੋਂ ਬਾਅਦ ਜੇ ਸਰਕਾਰ ਮੀਟਿੰਗ ਬੁਲਾ ਲੈਂਦੀ ਆ ਲੱਗਦਾ ਕਿ ਹੁਣ ਜਿਹੜੀ ਕੱਲ ਮੀਟਿੰਗ ਹੋਈ ਹੈ ਉਸ ਤੋਂ ਬਾਅਦ ਫਿਰ ਸਰਕਾਰ ਦੀ ਮੀਟਿੰਗ ਬਣਾ ਸਕਦੀ ਆ ਕੱਲ ਮੁੱਕ ਸਕਦੇ ਦੇਖੋ ਜੀ ਮੁਲਾਜ਼ਮ ਜਥੇਬੰਦੀਆਂ ਦੀ ਕੋਸ਼ਿਸ਼ ਹੁੰਦੀ ਹੈ ਕਿ ਆਮ ਲੋਕ ਖਰਾਬ ਨਾ ਹੋਣ ਅਸੀਂ ਇਸੇ ਕਰਕੇ ਦੋ ਤਰੀਕ ਨੂੰ ਵੀ ਮੀਟਿੰਗ 'ਚ ਪਹੁੰਚੇ ਸੀ ਤੇ ਮਾਨਯੋਗ ਟਰਾਂਸਪੋਰਟ ਮੰਤਰੀ ਜੀ ਅੱਗੇ ਅਪੀਲ ਵੀ ਕੀਤੀ ਸੀ ਕਿ ਸਾਡੇ ਮੰਗ ਪੱਤਰ ਤੇ ਸਾਡੀ ਚਰਚਾ ਕੀਤੀ ਜਾਵੇ ਪਰ ਟਰਾਂਸਪੋਰਟ ਮੰਤਰੀ ਵੱਲੋਂ ਅਸੀਂ ਕਹਿ ਨਹੀਂ ਸਕਦੇ ਕਿ ਇੱਕ ਜ਼ਿੰਮੇਵਾਰ ਅਧਿਕਾਰੀ ਹੋਣ ਦੇ ਨਾਂ ਤੇ ਵੀ ਉਹਨਾਂ ਵੱਲੋਂ ਇਹ ਬਿਆਨ ਆਇਆ ਕਿ ਚਾਹ ਉਹ ਆਪਣੇ ਆਪ ਉੱਠ ਜਾਓਗੇ ਕੋਈ ਫਰਕ ਨਹੀਂ ਪੈਂਦਾ ਫਰਕ ਤਾਂ ਆਮ ਲੋਕਾਂ ਨੂੰ ਪੈਂਦਾ ਨਾ ਜਿਹੜੇ ਆਮ ਲੋਕ ਖੱਜਲ ਹੋਣਗੇ ਸੋ ਉਹਨਾਂ ਦੀ ਸਹੂਲਤ ਨੂੰ ਵੇਖਦੇ ਹੋਏ ਅਸੀਂ ਜਦੋਂ ਕੋਈ ਮੀਟਿੰਗ ਦੀ ਕਾਲ ਆਉਂਦੀ ਆ ਅਸੀਂ ਆਪਣੀ ਹੜਤਾਲ ਨੂੰ ਪਿੱਛੇ ਵੀ ਲੈ ਲੈਨੇ ਆ ਤੇ ਇਹਦੇ ਕਹਿੰਦੇ ਨਾਲ-ਨਾਲ ਅਸੀਂ ਆਪਣੀ ਹੜਤਾਲ ਨੂੰ ਸਮਾਪਤ ਵੀ ਕਰ ਦਿੰਨੇ ਆ ਤਾਂ ਕਿ ਲੋਕ ਖੱਜਲ ਨਾ ਹੋਣ ਪਰੰਤੂ ਸਰਕਾਰ ਹਰ ਸਮੇ ਜਿਹੜਾ ਵੈ ਝੂਠੇ ਦਿਲਾਸੇ ਦੇ ਕੇ ਜਾਂ ਕਹਿ ਸਕਦੇ ਆ ਕਿ ਕਮੇਟੀਆਂ ਬਣਾ ਕੇ ਪਾਲਿਸੀਆਂ ਬਣਾਉਣ ਦੇ ਡਰਾਵੇ ਦੇ ਕੇ ਜਾਂ ਪਾਲਿਸੀਆਂ ਬਣਾਉਣ ਦੇ ਬਹਾਨੇ ਘੜ ਕੇ ਬਾਅਦ ਦੇ ਵਿੱਚ ਫਿਰ ਭੱਜ ਜਾਂਦੀ ਆ ਸੋ ਇਸ ਵਜ੍ਹਾ ਨਾਲ ਜਿਹੜੀ ਇਹ ਹੜਤਾਲ ਇਹ ਮਜਬੂਰੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਪਰਸੋਂ ਤੋਂ ਹੜਤਾਲ ਇਹ ਸ਼ੁਰੂ ਹੋਏਗੀ ਤੇ ਹੜਤਾਲ ਸੰਪੂਰਨ ਰੂਪ ਚ ਕੀਤੀ ਜਾਏਗੀ ਪ੍ਰਧਾਨ ਜੀ ਤੁਹਾਨੂੰ ਨਹੀਂ ਲੱਗਦਾ ਵੀ ਇਹਦਾ ਖਾਮੀ ਜਾਂ ਆਮ ਜਨਤਾ ਨੂੰ ਭੁਗਤਣਾ ਪੈਂਦਾ ਹਰ ਜਵਾਰੀ ਦੇਖੋ ਜੀ ਆਮ ਜਨਤਾ ਨੂੰ ਦਾ ਖਮਿਆਜ਼ਾ ਭੁਗਤਣਾ ਪੈਂਦਾ ਇਸ ਕਰਕੇ ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਕਿ ਇਹਨਾਂ ਦਿਨਾਂ ਚ ਘਰਾਂ ਚੋਂ ਬਾਹਰ ਨਾ ਨਿਕਲੋ ਕਿਉਂਕਿ ਅਸੀਂ ਇਹ ਨੋਟਿਸ ਜਿਹੜਾ 1 ਮਹੀਨਾ ਪਹਿਲਾਂ ਸਰਕਾਰ ਨੂੰ ਪਿਛਲੇ ਦਸੰਬਰ ਮਹੀਨੇ ਦੇ ਵਿੱਚ 4 ਤਰੀਕ ਨੂੰ ਸਰਕਾਰ ਨੂੰ ਭੇਜ ਚੁੱਕੇ ਹਾਂ ਤੇ ਉਸ ਤੋਂ ਬਾਅਦ 19 ਦਸੰਬਰ ਨੂੰ ਅਸੀਂ ਪੰਜਾਬ ਦੇ ਸਮੂਹ ਐਮਐਲਏ ਨੂੰ ਮੰਗ ਪੱਤਰ ਦਿੱਤੇ ਆ ਤੇ ਸੀਐਮ ਸਾਹਿਬ ਤੱਕ ਵੀ ਇਹ ਗੱਲ ਪਹੁੰਚ ਗਈ ਪਰੰਤੂ 1 ਮਹੀਨੇ ਦੇ ਵਿੱਚ ਸੀਐਮ ਸਾਹਿਬ ਵੱਲੋਂ ਹੁਣ ਤੱਕ ਕੋਈ ਵੀ ਹੱਲ ਨਹੀਂ ਕੱਢਿਆ ਗਿਆ ਤੇ ਨਾ ਹੀ ਸਰਕਾਰ ਨੇ ਕੋਈ ਮੀਟਿੰਗ ਬੁਲਾ ਕੇ ਠੋਸ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਆ ਸੋ ਇਹਦੀ ਸਰਾਸਰ ਜ਼ਿੰਮੇਵਾਰ ਜਿਹੜੀ ਆਮ ਲੋਕਾਂ ਨੂੰ ਖੱਜਲ ਤੇ ਖਵਾਰ ਕਰਨ ਦੀ ਤੇ ਮਲਾਜ਼ਮਾਂ ਨੂੰ ਖੱਜਲ ਕਰਨ ਵਾਲੀ ਉਹ ਪੰਜਾਬ ਸਰਕਾਰ ਹੈ ਪੰਜਾਬ ਸਰਕਾਰ ਦੀ ਵਜ੍ਹਾ ਨਾਲ ਜਿਹੜੇ ਆ ਪੰਜਾਬ ਦੇ ਲੋਕ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਖੱਜਲ ਹੋਣ ਸੋ ਅਸੀਂ ਪੰਜਾਬ ਦੇ ਲੋਕਾਂ ਤੋਂ ਮਾਫੀ ਚਾਹੁੰਦੇ ਆ ਕਿ ਇਹ ਸਾਡੀ ਮਜਬੂਰੀ ਆ ਸਾਡਾ ਕੋਈ ਹੜਤਾਲ ਸਰਕਾਰ ਕਰਵਾ ਰਹੀ ਅਸੀਂ ਖੁਦ ਨਹੀਂ ਕਰ ਰਹੇ